ਮੁਲਾਜ਼ਮ ਨੇ, ਵਰਕਿੰਗ ਨੇ, ਉਹ ਵੀ ਨਾਲ ਆ ਕੇ ਮਿਲ ਗਏ ਤੇ ਸਰਕਾਰ ਨੂੰ ਵਖਤ ਪਾ ਦੇਣਗੇ। ਸੋ ਸਮਾਂ ਰਹਿੰਦੇ ਵਿਚਾਰ ਕਰ ਲਿਆ ਜਾਵੇ, ਨਹੀਂ ਤਾਂ ਉਹਦੇ ਜਿਹੜੇ ਪੈਨਸ਼ਨਰ ਸਾਥੀ ਆ, ਉਹਨਾਂ ਵੱਲੋਂ ਆਪਣੀ ਹੱਕੀ ਮੰਗਾਂ ਦੇ ਲਈ ਇਹ ਧਰਨਾ ਲਾਇਆ, ਕਿਉਂਕਿ ਸਰਕਾਰ ਲੰਬੇ ਸਮੇਂ ਤੋਂ ਜਿਹੜੀ ਆ ਅਵੇਸਲਾਪਨ ਦਿਖਾ ਰਹੀ ਆ, ਸੁੱਤੀ ਪਈ ਆ, ਉਹਨੂੰ ਜਗਾਉਣ ਦੇ ਲਈ ਸਾਡੇ ਜਿਹੜੇ ਪੈਨਸ਼ਨਰ ਸਾਥੀ ਆ, ਸਾਡੇ ਜਿਹੜੇ ਬਜ਼ੁਰਗ ਆ, ਜਿਹੜੇ ਸਾਨੂੰ ਰਾਹ ਵਿਖਾਲਣ ਵਾਲੇ ਆ, ਉਹਨਾਂ ਵੱਲੋਂ ਇਹ ਜਿਹੜਾ ਧਰਨਾ 2.59 ਦੇ ਗੁਣਾਂਕ ਲੈਣ ਦੇ ਲਈ ਲਾਇਆ ਗਿਆ। ਸੋ ਅਸੀਂ ਪੰਜਾਬ ਸਿਵਲ ਸੈਕਟਰੀਏਟ ਦੇ ਜਿਹੜੀ ਜੁਆਇੰਟ ਐਕਸ਼ਨ ਕਮੇਟੀ ਆ, ਸਾਂਝਾ ਮੁਲਾਜ਼ਮ ਮੰਚ ਆ, ਸਾਂਝਾ ਫਰੰਟ ਆ, ਉਹਨਾਂ ਵੱਲੋਂ ਅਸੀਂ ਸ਼ਮੂਲੀਅਤ ਕੀਤੀ ਆ ਤੇ ਉਹ ਵੀ ਨਾਲ ਆ ਕੇ ਮਿਲ ਗਏ ਤੇ ਸਰਕਾਰ ਨੂੰ ਵਖਤ ਪਾ ਦੇਣਗੇ। ਸੋ ਸਮਾਂ ਰਹਿੰਦੇ ਵਿਚਾਰ ਕਰ ਲਿਆ ਜਾਵੇ, ਨਹੀਂ ਤਾਂ ਉਹੀ ਹਾਲ ਹੋਊਗਾ ਜੋ ਰਵਾਇਤੀ ਪਾਰਟੀ ਦਾ ਹੋਇਆ ਸੀਗਾ, ਉਹੀ ਹਾਲ ਆਮ ਆਦਮੀ।
ਸਾਹਿਬ ਜੀ, ਤੁਸੀਂ ਕਿਵੇਂ ਆਏ ਇੱਥੇ ਧਰਨੇ ਵਿੱਚ ਜੀ?
ਇਹ ਸਾਡੇ ਬਹੁਤ ਹੀ ਸੂਰਵੀਰ ਯੋਧੇ ਜਿਹੜੇ ਪੈਨਸ਼ਨਰ ਸਾਥੀ ਆ, ਉਹਨਾਂ ਵੱਲੋਂ ਆਪਣੀ ਹੱਕੀ ਮੰਗਾਂ ਦੇ ਲਈ ਇਹ ਧਰਨਾ ਲਾਇਆ, ਕਿਉਂਕਿ ਸਰਕਾਰ ਲੰਬੇ ਸਮੇਂ ਤੋਂ ਜਿਹੜੀ ਆ ਅਵੇਸਲਾਪਨ ਦਿਖਾ ਰਹੀ ਆ, ਸੁੱਤੀ ਪਈ ਆ, ਉਹਨੂੰ ਜਗਾਉਣ ਦੇ ਲਈ ਸਾਡੇ ਜਿਹੜੇ ਪੈਨਸ਼ਨਰ ਸਾਥੀ ਆ, ਸਾਡੇ ਜਿਹੜੇ ਬਜ਼ੁਰਗ ਆ, ਜਿਹੜੇ ਸਾਨੂੰ ਰਾਹ ਵਿਖਾਲਣ ਵਾਲੇ ਆ, ਉਹਨਾਂ ਵੱਲੋਂ ਇਹ ਜਿਹੜਾ ਧਰਨਾ 2.59 ਦੇ ਗੁਣਾਂਕ ਲੈਣ ਦੇ ਲਈ ਲਾਇਆ ਗਿਆ। ਸੋ ਅਸੀਂ ਪੰਜਾਬ ਸਿਵਲ ਸੈਕਟਰੀਏਟ ਦੇ ਜਿਹੜੀ ਜੁਆਇੰਟ ਐਕਸ਼ਨ ਕਮੇਟੀ ਆ, ਸਾਂਝਾ ਮੁਲਾਜ਼ਮ ਮੰਚ ਆ, ਸਾਂਝਾ ਫਰੰਟ ਆ, ਉਹਨਾਂ ਵੱਲੋਂ ਅਸੀਂ ਸ਼ਮੂਲੀਅਤ ਕੀਤੀ ਆ ਕਿ ਅਸੀਂ ਇਹਨਾਂ ਦੇ ਮੋਢੇ ਦੇ ਨਾਲ ਮੋਢਾ ਲਾ ਕੇ ਖੜ੍ਹੇ ਆ। ਜੋ ਵੀ ਜਿਸ ਵੀ ਤਰ੍ਹਾਂ ਦਾ ਸੰਘਰਸ਼ ਉਲੀਕਣਗੇ, ਅਸੀਂ ਉਹਦੇ ਵਿੱਚ ਪਾਰਟ ਅਦਾ ਕਰਾਂਗੇ। ਔਰ ਸਰਕਾਰ ਨੂੰ ਜਿਹੜੀ ਅਸੀਂ ਸੁਚੇਤ ਕਰਦੇ ਆ ਕਿ ਬਹੁਤ ਸਮਾਂ ਕੱਢ ਲਿਆ, ਹੁਣ ਜਿੰਨਾ ਸਮਾਂ ਦੇਣਾ ਸੀਗਾ ਮੁਲਾਜ਼ਮ ਸਾਥੀਆਂ ਨੇ ਦੇਤਾ, ਹੁਣ ਲੜਾਈ ਦਾ ਜਿਹੜਾ ਮੁੱਢ ਬੱਝ ਚੁੱਕਿਆ। ਮੈਂ ਬਾਰ-ਬਾਰ ਆਪਣੀ ਇਹ ਜਿਹੜੀ ਆ ਤਕਰੀਰਾਂ ਦੇ ਵਿੱਚ ਕਹਿੰਦਾ ਰਿਹਾ ਸੀ ਕਿ ਜਿਹੜੇ ਪੈਨਸ਼ਨਰ ਸਾਥੀ ਆ ਬਹੁਤ ਵੱਡੀ ਗਿਣਤੀ ਦੇ ਵਿੱਚ ਮੋਹਾਲੀ ਪਹੁੰਚਣਗੇ। ਸੋ ਉਹ ਦੇਖ ਲੈਣ, ਜੋ ਅਪੀਲ ਕੀਤੀ ਸੀ ਉਹਦੇ ਅਨੁਸਾਰ ਬਹੁਤ ਵੱਡੀ ਗਿਣਤੀ 'ਚ ਜਿਹੜੇ ਆ ਪੈਨਸ਼ਨਰ ਸਾਥੀ ਆਏ ਆ ਤੇ ਐਵੇਂ ਹੀ ਜਿਹੜੇ ਸਾਡੇ ਇਸ ਸਮੇਂ ਮੁਲਾਜ਼ਮ ਨੇ, ਵਰਕਿੰਗ ਨੇ, ਉਹ ਵੀ ਨਾਲ ਆ ਕੇ ਮਿਲ ਗਏ ਤੇ ਸਰਕਾਰ ਨੂੰ ਵਖਤ ਪਾ ਦੇਣਗੇ। ਸੋ ਸਮਾਂ ਰਹਿੰਦੇ ਵਿਚਾਰ ਕਰ ਲਿਆ ਜਾਵੇ, ਨਹੀਂ ਤਾਂ ਉਹੀ ਹਾਲ ਹੋਊਗਾ ਜੋ ਰਵਾਇਤੀ ਪਾਰਟੀ ਦਾ ਹੋਇਆ ਸੀਗਾ, ਉਹੀ ਹਾਲ ਆਮ ਆਦਮੀ ਪਾਰਟੀ ਦਾ ਹੋਏਗਾ।
ਕੁਝ ਵੀ ਨਹੀਂ ਹੈ, ਕਿਉਂਕਿ ਇਹ ਅਸੀਂ ਵੱਖਰੇ ਵੱਖਰੇ ਟਾਈਮ ਦੇ ਉੱਤੇ ਇਹਨੂੰ ਮਿਲਣ ਦਾ ਯਤਨ ਕੀਤਾ। ਅਸੀਂ ਐਮਐਲਏ ਨੂੰ ਪਹਿਲਾਂ ਆਪਦੇ ਮੈਮੋਰੈਂਡਮ ਦਿੱਤੇ ਆ। ਮੁੜ ਕੇ ਜਦੋਂ ਚੋਣ ਆ ਗਈ ਜਲੰਧਰ ਵਾਲੀ, ਤਾਂ ਇਹਨੇ 1 ਜੁਲਾਈ ਨੂੰ ਜਿਹੜਾ ਹੈ ਸਾਨੂੰ ਸੱਦ ਲਿਆ। ਉਸ ਮੀਟਿੰਗ ਦੇ ਵਿੱਚ ਇਹਨੇ ਇਹ ਕਿਹਾ ਕਿ ਤੁਹਾਨੂੰ ਹੁਣ ਤੁਸੀਂ ਜਿਹੜਾ ਮੁਜ਼ਾਹਰਾ ਨਾ ਕਰੋ, ਝੰਡਾ ਮਾਰਚ ਨਾ ਕਰੋ, ਤੇ ਅਸੀਂ ਤੁਹਾਨੂੰ ਝੰਡਾ ਮਾਰਚ ਕਰਨ ਦੀ ਲੋੜ ਨਹੀਂ ਹੈ ਤੇ ਅਸੀਂ ਤੁਹਾਡੀਆਂ ਮੰਗਾਂ ਜਿਹੜੀਆਂ ਉਹ ਤੁਹਾਡੀ ਮੀਟਿੰਗ ਦੇ ਉੱਤੇ ਮੰਨ ਲੈਣੀ ਹੈ। ਜਿਹੜੇ ਮੁਲਾਜ਼ਮਾਂ ਪੈਨਸ਼ਨਰਾਂ ਦੀ ਜਿਹੜੀ ਮੇਨ ਮੰਗ ਹੈ ਵੀ ਉਹ 259 ਜਿਹੜਾ
ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।